ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ, ਵੱਡਿਆਂ ਤੇ ਛੋਟਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਾਤ ਪਹੁੰਚ ਗਏ ਸੀ ਜੀ ਕੀਰਤਪੁਰ ਸਾਹਿਬ। ਅੱਜ ਤਰੀਕ 24 ਜੂਨ 2025, ਸਮਾਂ ਹੋ ਗਿਆ 8:30 ਦਾ। ਸਵੇਰੇ ਨਿਕਲਣਾ ਸੀ, ਮੀਂਹ ਬਹੁਤ ਪੈ ਰਿਹਾ ਸੀ ਤੇ ਰਾਤੀ ਬਲੌਗ ਵੀ ਬੰਦ ਕਰਨਾ ਭੁੱਲ ਗਏ। ਸਿੱਖ ਰਹੇ ਹਾਂ ਅਜੇ, ਤੁਸੀਂ ਸਮਝ ਸਕਦੇ ਹੋ। ਤੇ ਜੀ ਅੱਜ ਲੱਗੇ ਹਾਂ ਅੱਗੇ ਤੋਂ ਅੱਗੇ ਵੱਲ ਨੂੰ ਵਧਣ ਲੱਗੇ ਹਾਂ, ਯਾਤਰਾ ਸ਼ੁਰੂ ਕਰਨ ਲੱਗੇ ਹਾਂ ਇੱਥੋਂ ਮਨੀਕਰਨ ਸਾਹਿਬ ਦੀ ਦੁਬਾਰਾ। ਤੇ ਅੱਜ ਦੇਖਦੇ ਹਾਂ ਕਿੱਥੇ ਤੱਕ ਜਾ ਹੁੰਦਾ, ਤੇ ਵਾਹਿਗੁਰੂ ਕਿਰਪਾ ਕਰਨ ਜੇ ਮੰਡੀ ਪਹੁੰਚ ਜਾਈਏ, ਨਹੀਂ ਫਿਰ ਸੁੰਦਰ ਨਗਰ ਜਾਂ ਬਿਲਾਸਪੁਰ ਸਟੇ ਕਰਾਂਗੇ। ਤੁਸੀਂ ਜੁੜੇ ਰਹੋ, ਆਪਣੇ ਕਮੈਂਟ ਜ਼ਰੂਰ ਵੀਡੀਓ ਥੱਲੇ ਭੇਜਿਓ ਤੇ ਮਿਲਦੇ ਹਾਂ ਜੀ। ਧੰਨਵਾਦ। ਚੜ੍ਹਾਈ ਹੋ ਗਈ ਹੈ ਜੀ ਸ਼ੁਰੂ। ਕੀਰਤਪੁਰ ਸਾਹਿਬ ਤੋਂ ਮੁੜ ਗਏ ਆਪਾਂ ਮਨਾਲੀ ਵਾਲਾ ਰੋਡ। ਕਿਆ ਬਾਤ, ਇੱਥੇ ਲੱਗਣਾ ਜ਼ੋਰ। ਚਲੋ ਕੋਈ ਨਹੀਂ, ਗੁਰੂ ਸਾਹਿਬ ਕਰਨਗੇ ਕਿਰਪਾ। ਆਹ ਚੜ੍ਹਾਈ ਚੜ੍ਹੀ ਆ, ਕੋਸ਼ਿਸ਼ ਕੀਤੀ ਸੀ ਸਾਈਕਲ ਤੇ ਚੜ੍ਹ ਕੇ, ਪਰ ਨਹੀਂ, ਰੋੜ੍ਹ ਕੇ ਲਿਆਉਣਾ ਪਿਆ। ਤੇ ਆ ਵੀਰ ਨੇ ਲਾਈ ਦੁਕਾਨ ਆਪਣੀ ਛਤਰੀਆਂ ਦੀ, ਤੇ ਭਾਈ ਹਵਾ ਭਰਨ ਵਾਲੇ ਪੰਪ। ਉਹ ਖੜਾ ਸਾਈਕਲ, ਇੱਥੇ ਤੱਕ ਰੋੜ੍ਹ ਕੇ ਲਿਆਂਦਾ। ਪਤਾ ਨਹੀਂ ਤਾਂ ਵਜ਼ਨ ਆਪਣੇ ਕੋਲ ਜ਼ਿਆਦਾ ਹੈ ਜਾਂ ਫਿਰ ਚੜ੍ਹਾਈ ਵੀ ਜ਼ਿਆਦਾ ਸੀ। ਵਜ਼ਨ ਤਾਂ ਆਪਣੇ ਕੋਲ ਸਾਰਾ ਬਸ ਕੰਮ ਦਾ ਹੀ ਸਮਾਨ ਹੈ। ਬਾਕੀ ਮਿਲਦੇ ਆ ਜੀ ਅੱਗੇ। ਚੜ੍ਹਾਈ ਚਾੜ੍ਹੀ ਆ, ਪਹਿਲਾਂ ਹੀ ਚੜ੍ਹਾਈ ਟੱਕਰ ਗਈ। ਕੀਰਤਪੁਰ ਸਾਹਿਬ ਤੋਂ ਨਿਕਲਦੇ ਸਾਰ ਦੋ ਪੁਲ ਤੇ ਤੀਜੀ ਇਹ। ਕੋਈ ਗੱਲ ਨਹੀਂ, ਮਹਾਰਾਜ ਦੇ ਰੰਗ ਹੈ, ਸੌਰੀ। ਅੱਗੇ ਜਾ ਕੇ ਮਿਲਦੇ।
Happy journey. Thank you ਜੀ। Avoid mobile while driving. ਇਹ ਥੋੜ੍ਹਾ ਜਿਹਾ ਪੋਸੀਬਲ ਹੈਗਾ ਵੀ ਹੈ, ਹੈ ਵੀ ਨਹੀਂ। ਠੀਕ ਹੈ, ਕੋਈ ਗੱਲ ਨਹੀਂ। ਧੰਨਵਾਦ। ਵੈਸੇ ਇਹਨਾਂ ਗੱਲਾਂ ਤੇ ਅਮਲ ਕਰਨਾ ਚਾਹੀਦਾ। ਆਪਣਾ ਤਾਂ ਸੰਦਾ ਹੀ ਛੋਟਾ। ਤੇਜ਼ ਰਫ਼ਤਾਰ ਵਾਲੀਆਂ ਗੱਡੀਆਂ ਲਈ ਭਾਈ ਮੋਬਾਈਲ ਹਾਨੀਕਾਰਕ ਵਾਈਲ ਡਰਾਈਵਿੰਗ। ਬਾਕੀ ਪਹਾੜਾਂ ਦੇ ਝਾਕੇ ਬਾਕੇ ਜੇ ਸ਼ੁਰੂ ਹੋ ਗਏ ਆ। ਹੌਸਲਾ ਜਿਹਾ ਮਿਲ ਜਾਂਦਾ ਪਹਾੜ 'ਚ ਦੇਖ ਕੇ। ਪਰ ਇੱਕ ਵਾਰ ਤਾਂ ਡਾਟ ਪਵਾਤਾ ਸੀ ਚੜ੍ਹਾਈ ਨੇ ਕੀਰਤਪੁਰ ਸਾਹਿਬ ਤੋਂ ਪਹਿਲਾਂ, ਦੋ ਪੁਲ ਤੇ ਤੀਜੀ ਸਿੱਧੀ ਤਿੱਖੀ ਚੜ੍ਹਾਈ। ਬਾਕੀ ਕੋਈ ਨਹੀਂ, ਕੋਈ ਕਾਹਲੀ ਨਹੀਂ, ਹੌਲੀ ਹੌਲੀ ਚੱਲਦੇ। ਅੱਗੇ ਵੀਡੀਓ ਦਾ ਔਖਾ ਲੱਗਦਾ ਮੈਨੂੰ ਕੰਮ। ਮੀਂਹ ਉਤਰਿਆ ਤੇ ਹੁਣ ਬਸ ਵਾਟ ਖਿੱਚਦੇ ਆ ਰੇਨਕੋਟ ਪਾ ਕੇ। ਫੋਨ ਹੁਣ ਫਿਰ ਲਿਫਾਫੇ 'ਚ ਪਾ ਕੇ ਪੈਕ ਕਰਨੇ ਪੈਣੇ ਆ ਪਾਣੀ ਤੋਂ ਬਚਾਉਣ ਲਈ। ਆਹ ਬੱਸ ਸਟੈਂਡ ਆਇਆ ਸੀ ਇੱਕ, ਇੱਥੇ ਖੜ੍ਹ ਕੇ ਫਿਰ ਤਿਆਰੀ ਕਰਦੇ ਆ, ਖਿੱਚਦੇ ਆ। ਚਲੋ ਅੱਗੇ ਮਿਲਦੇ ਆ ਤੁਹਾਨੂੰ, ਵਾਟ ਕੱਢ ਲਈਏ। ਧੰਨਵਾਦ। ਸਮਾਂ ਹੋ ਗਿਆ 10 ਵਜੇ, 10 ਵੱਜ ਗਏ ਸਵੇਰ ਦੇ। ਹਿਮਾਚਲ ਐਂਟਰ ਕਰ ਗਏ। ਕੀਰਤਪੁਰ ਸਾਹਿਬ ਤੋਂ ਮੈਨੂੰ ਲੱਗਦਾ 1.5 ਜਾਂ 2 ਕਿਲੋਮੀਟਰ ਸਾਈਕਲ ਚੜ੍ਹ ਕੇ ਚਲਾਇਆ। ਬਾਕੀ ਉੱਥੋਂ ਸਵਾਰ ਘਾਟ ਦਾ ਬੋਰਡ ਲੱਗਿਆ ਸੀ 17 ਕਿਲੋਮੀਟਰ, ਇੱਥੇ 12 ਕਿਲੋਮੀਟਰ ਹੈ, ਯਾਨੀ ਆਲਮੋਸਟ ਵੀ 4 ਕਿਲੋਮੀਟਰ ਰੋੜ ਕੇ ਹੀ ਚੜਾਇਆ ਸਾਈਕਲ। ਤੁਰ ਕੇ ਹੀ ਆਇਆ, ਸੋਹਣਾ ਜ਼ੋਰ ਲੱਗ ਗਿਆ ਸਵੇਰੇ ਸਵੇਰੇ। ਕਰਦੇ ਆ, ਫਿਰ ਉਹ ਤੋਂ ਬਾਅਦ ਤੁਰਦੇ ਆ ਅੱਗੇ। ਤੁਸੀਂ ਜੁੜੇ ਰਹੋ ਸਫ਼ਰ ਦੇ ਨਾਲ, ਕਰਦੇ ਆ ਜੀ ਗੱਲਬਾਤ ਅੱਗੇ ਜਾ ਕੇ। ਪਹੁੰਚ ਗਏ ਆ ਗਰਾ ਬਘੇਰੀ। ਉਹ ਢਾਬਾ, ਉੱਥੇ ਚਾਹ ਪੀਂਦੇ ਆ। ਇੱਧਰ ਨੂੰ ਜਾਣਾ, ਉੱਧਰੋਂ ਆਏ ਆ। ਕੀਰਤਪੁਰ ਸਾਹਿਬ ਤੋਂ ਗਾਹਾਂ ਉਹੀ 1.5-2 ਕਿਲੋਮੀਟਰ ਸਾਈਕਲ ਤੇ ਕੀਤਾ ਤੇ ਬਾਕੀ ਸਾਰਾ ਇੱਥੇ ਤੱਕ ਤੁਰ ਕੇ ਆਇਆ। ਮੈਨੂੰ ਲੱਗਦਾ ਵੀ 6 ਜਾਂ 7 ਕਿਲੋਮੀਟਰ। ਪਾਣੀ ਬਹੁਤ ਪੀਤਾ ਜਾਂਦਾ ਕਿਉਂਕਿ ਜ਼ੋਰ ਬਹੁਤ ਲੱਗਦਾ। ਚੰਗੀ ਗੱਲ ਆ, ਵਿੱਚ ORS ਜਿਹਾ ਪਾ ਲਿਆ ਸੀ ਤੇ ਉਹਦੇ ਨਾਲ ਥੋੜ੍ਹਾ ਜਿਹਾ ਐਨਰਜੀ ਲੈਵਲ ਜਿਹਾ ਬਣਿਆ ਰਹਿੰਦਾ। ਚਲੋ, ਉਹ ਸਾਹਮਣੇ ਭਾਈ ਚਿੱਤਰਕਾਰੀ ਕੀਤੀ ਹੋਈ। ਚਾਹ ਪੀਂਦੇ ਹਾਂ ਤੇ ਕੁਝ ਖਾਂਦੇ ਹਾਂ, ਫਿਰ ਵਧਦੇ ਹਾਂ ਅੱਗੇ ਨੂੰ। 11 ਵੱਜ ਗਏ। ਧੰਨਵਾਦ। ਇਹ ਆ ਭਾਈ ਉਹ ਚੀਜ਼ ਜਿਹਨੂੰ ਆਪਾਂ ਦੂਰੋਂ ਦੇਖਦੇ ਸੀ। ਇਹ ਲੱਗਦਾ ਵੀ ਜਿੱਦਾਂ ਕਲਚਰ ਹੁੰਦਾ ਨਾ ਕਿਸੇ ਰਾਜ ਦਾ, ਹਿਮਾਚਲ ਪ੍ਰਦੇਸ਼ ਦਾ ਇਹ ਕਲਚਰ ਉੱਪਰ ਲਿਖਿਆ ਹੋਇਆ, ਥਾਮੇ ਪਗ ਪਗ ਪ੍ਰਗਤੀ ਕੀ ਡੋਰ, ਚਲਾ ਹਿਮਾਚਲ शिखर की, पूर्ण राज्य का स्वर्ण जयंती वर्ष। क्या बात। ਉਹ ਸਾਹਮਣੇ ਆਰਟੀਓ ਦਾ, ਆਰਟੀਓ ਬੈਰੀਅਰ। ਤੇ ਕਹਿੰਦੇ ਭਾਈ 2 ਕਿਲੋਮੀਟਰ ਤੋਂ ਅੱਗੇ ਜਾ ਕੇ ਤੁਹਾਨੂੰ ਸ਼ਾਰਟਕਟ ਹੋ ਜਾਣਾ, ਚੜ੍ਹਾਈਆਂ ਖਤਮ ਹੋ ਜਾਣੀਆਂ। ਚਲੋ ਦੇਖਦੇ ਹਾਂ। ਆਹ ਖੜਾ ਜੀ ਆਪਣਾ ਸਾਈਕਲ। ਚੜ੍ਹਾਈਆਂ ਵਾਲਾ ਸਿਰਾ ਹੋਇਆ ਪਿਆ। ਇਧਰੋਂ ਆਇਆ ਚੜ੍ਹ ਕੇ, ਸਾਰਾ ਤੁਰ ਕੇ ਕੀਤਾ। ਵੀਰ ਨੂੰ ਪੁੱਛਿਆ, ਵੀਰ ਕਹਿੰਦਾ ਬਸ ਟਨਲ ਤੋਂ ਅੱਗੇ ਉਤਰਾਈ ਓ ਆ। ਭਾਜੀ, ਕਿੱਥੇ ਤੱਕ ਆ ਚੜ੍ਹਾਈ?
ਕਿਲੋਮੀਟਰ ਰਹਿ ਗਈ ਇੱਕ।
ਕਿਲੋਮੀਟਰ ਰਹਿ ਗਈ, ਅੱਗੇ ਸਾਰਾ ਪਲੇਨ ਹੀ ਆ। ਆਪਣਾ ਸ਼ੁਭ ਨਾਮ?
ਸ਼ਿਮਲਾ ਨੂੰ ਚੜ੍ਹਾਈ ਹੈ।
ਸ਼ੁਭ ਨਾਮ ਆਪਣਾ?
ਪ੍ਰਦੀਪ ਕੁਮਾਰ।
ਪ੍ਰਦੀਪ ਕੁਮਾਰ। ਕਿੱਥੋਂ ਆਪਾਂ? ਹਿਮਾਚਲ?
ਲੋਕਲ ਹੀ ਹੈ।
ਲੋਕਲ ਹੈ? ਜਾ ਕਿੱਥੇ ਰਹੇ?
ਬਾਗਾ ਅਲਟਰਾਟੈਕ।
ਅੱਛਾ, ਆਪਣੇ ਉੱਥੇ ਸੀਮੈਂਟ ਵਾਲੀ ਫੈਕਟਰੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ, ਵਧੀਆ ਲੱਗਿਆ ਵੀਰੇ ਮਿਲ ਕੇ, ਧੰਨਵਾਦ।
ਪੂਰੀ ਜੱਦੋ ਜਹਿਦ ਚੱਲੀ ਜਾਂਦੀ ਹੈ। ਆਹ ਰੋਡ ਆਏ ਆ, ਆਹ ਥੱਲੇ ਵਾਲਾ ਰੋਡ ਦੁਬਾਰਾ ਕੀਰਤਪੁਰ ਸਾਹਿਬ ਨੂੰ ਮੁੜ ਜਾਂਦਾ ਤੇ ਆਹ ਉਹ ਸਾਹਮਣੇ ਵਾਲਾ ਰੋਡ ਹੈਗਾ ਪੁਰਾਣਾ ਰੋਡ ਸਵਾਰ ਘਾਟ ਵਾਲਾ। ਉਹ ਥੱਲੇ ਬੱਦਲਬਾਈ ਹੋਈ ਹੈ, ਦਿਖਦਾ ਕੁਛ ਹੈ ਨਹੀਂ। ਜਿੱਧਰੋਂ ਗੱਡੀਆਂ ਆ ਰਹੀਆਂ ਇੱਧਰੋਂ ਆਏ ਆ ਜੀ ਤੇ ਆ ਪਹਿਲੀ ਟਨਲ ਦੇ ਦਰਵਾਜ਼ੇ ਤੇ ਖੜੇ ਆ, ਪੰਜਾਬ ਰੋਡਵੇਜ ਮਨੀਕਰਨ ਟੂ ਜਲੰਧਰ। ਪਹਿਲੀ ਟਨਲ ਆ ਗਈ ਹੈ ਜੀ ਤੇ ਇਦੋਂ ਅੱਗੇ ਭਾਈ ਕਹਿੰਦੇ ਪੱਧਰਾ ਹੀ ਆ, 2 ਕਿਲੋਮੀਟਰ ਦੀ ਟਨਲ ਆ। ਤੇ ਇੱਧਰ ਘਰ, ਬਹੁਤ ਸੋਹਣਾ ਘਰ। ਚਲੋ ਮਿਲਦੇ ਆ ਜੀ ਅੱਗੇ। ਲਓ ਇਹ ਟਨਲ ਨੰਬਰ 1 2 ਕਿਲੋਮੀਟਰ ਲੰਬੀ ਆ, ਪਰ ਥੋੜਾ ਜਿਹਾ ਇਹਨਾਂ ਨੂੰ ਸਾਈਕਲਾਂ ਵਾਸਤੇ ਬਣਾਉਣਾ ਚਾਹੀਦਾ ਸੀ ਰਸਤਾ, ਪਰ ਆਹ ਬਣਾਇਆ ਤਾਂ ਹੋਇਆ, ਪਰ ਇਧਰ ਸਾਈਡ ਤੇ ਫਿਰ ਅੱਗ ਬੁਝਾਉਣ ਵਾਲੇ ਜੰਤਰ ਲੱਗੇ ਹੋਏ ਨੇ, ਉਹਨਾਂ ਦਾ ਅੜਿੱਕਾ ਲੱਗੂ। ਲਓ ਜੀ, ਇੰਨੀ ਜੱਦੋ ਜਹਿਦ ਦੇ ਬਾਅਦ ਪਹਿਲੀ ਉਤਰਾਈ ਆਈ ਆ ਤੇ ਗਰਮੀ ਸੁੱਕ ਰਹੀ ਆ, ਵਧੀਆ ਲੱਗ ਰਿਹਾ। ਚਲੋ ਕਰਦੇ ਆਂ ਜੀ ਅੱਗੇ।